ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਔਰ ਆਪਣੇ ਐਗਜ਼ਾਮ ਦੇ ਲਈ ਅੱਛੀ ਤਰ੍ਹਾਂ ਪ੍ਰਿਪੇਅਰ ਵੀ ਕਰ ਰਹੇ ਹੋਵੋਗੇ। ਸੋ ਅੱਜ ਅਸੀਂ ਪੰਜਾਬੀ ਵਿਆਕਰਨ ਦਾ ਨੈਕਸਟ ਟੌਪਿਕ ਕਰਾਂਗੇ, ਜਿਹਦੇ ਵਿੱਚ ਅਸੀਂ ਲਿਪੀ ਬਾਰੇ ਪੜ੍ਹਾਂਗੇ। ਲਿਪੀ ਜਿਹੜੀ ਹੈ ਉਹ ਇੱਕ ਸਾਈਨਸ ਜਿਹੜੇ ਹੁੰਦੇ ਨੇ, ਜਿਹੜੇ ਆਪਾਂ ਸਾਈਨ ਯੂਜ਼ ਕਰਦੇ ਹਾਂ ਕਿਸੇ ਵੀ ਲੈਂਗੁਏਜ ਨੂੰ ਲਿਖਣ ਦੇ ਲਈ। ਸੋ ਕਿਸੇ ਵੀ ਭਾਸ਼ਾ 'ਚ, ਕੋਈ ਵੀ ਭਾਸ਼ਾ ਹੋਏਗੀ, ਉਹਦੇ ਜਿਹੜੇ ਬੋਲ ਆ, ਲਾਈਕ ਅਸੀਂ ਕੁਛ ਵੀ, ਮੈਂ ਕੁਛ ਵੀ ਬੋਲ ਰਹੀ ਹਾਂ, ਉਹਨੂੰ ਜਦੋਂ ਅਸੀਂ ਲਿਖਤੀ ਰੂਪ ਦੇ ਵਿੱਚ ਲਿਖਾਂਗੇ ਤਾਂ ਉਹਦੇ ਨਾਲ ਕੁਛ ਚਿੰਨ੍ਹ ਯੂਜ਼ ਹੁੰਦੇ ਨੇ, ਚਾਹੇ ਉਹ ਸਿਹਾਰੀ ਹੈ, ਬਿਹਾਰੀ ਹੈ, ਔਂਕੜ ਹੈ, ਦੁਲੈਂਕੜ ਹੈ ਜਾਂ ਕੁਛ ਵੀ ਹੈ, ਉਹਦਾ ਜਿਹੜਾ ਸਮੂਹ ਹੈ ਉਹਨੂੰ ਅਸੀਂ ਲਿਪੀ ਕਹਿੰਦੇ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀਆਂ ਧੁਨੀਆਂ ਹੈ, ਜਦੋਂ ਧੁਨੀਆਂ ਦਾ ਜੋੜ ਹੁੰਦਾ ਤਾਂ ਉਹ ਭਾਸ਼ਾ ਬਣਦੀ ਹੈ, ਅਤੇ ਉਹਨਾਂ ਹੀ ਧੁਨੀਆਂ ਨੂੰ ਜਦੋਂ ਅਸੀਂ ਲਿਖਣਾ ਹੋਵੇ ਤਾਂ ਉਹਦੇ ਲਈ ਜਿਹੜੇ ਚਿੰਨ੍ਹ ਯੂਜ਼ ਕੀਤੇ ਜਾਂਦੇ ਨੇ, ਜਿਹੜੇ ਚਿੰਨ੍ਹਾਂ ਦਾ ਅਸੀਂ ਪ੍ਰਯੋਗ ਕਰਦੇ ਹਾਂ, ਉਹਨਾਂ ਦਾ ਜਿਹੜਾ ਸਮੂਹ ਆ ਉਹਨੂੰ ਅਸੀਂ ਲਿਪੀ ਕਹਿੰਦੇ ਹਾਂ। ਜਿੱਦਾਂ ਅਗਰ ਅਸੀਂ ਐਗਜ਼ਾਮਪਲ ਲਈਏ ਤਾਂ ਜਿਹੜੀ ਹਿੰਦੀ ਲੈਂਗੁਏਜ ਆ, ਉਹਦੀ ਜਿਹੜੀ ਲਿਪੀ ਉਹ ਦੇਵਨਾਗਰੀ ਹੈ, ਉਰਦੂ ਜਿਹੜਾ ਹੈ ਉਹਦੀ ਫਾਰਸੀ ਹੈ, ਅੰਗਰੇਜ਼ੀ ਨੂੰ ਅਸੀਂ ਰੋਮਨ ਲਿਪੀ ਦੇ ਨਾਲ ਲਿਖਦੇ ਹਾਂ ਅਤੇ ਪੰਜਾਬੀ ਦੀ ਜਿਹੜੀ ਹੈ ਉਹ ਗੁਰਮੁਖੀ ਹੈ। ਠੀਕ ਹੈ ਜੀ। ਸੋ ਇਹਨੂੰ ਤੁਸੀਂ ਐਜ਼ it as learn ਕਰ ਲੈਣਾ। I think most of ਤੁਹਾਨੂੰ ਸਾਰਿਆਂ ਨੂੰ ਅੰਡਰਸਟੂਡ ਹੀ ਹੋਏਗਾ। ਨੈਕਸਟ ਅਗਰ ਗੱਲ ਕਰੀਏ ਲਿਪੀ ਅਤੇ ਵਰਣਮਾਲਾ। ਦੇਖੋ, ਗੁਰਮੁਖੀ ਦੇ ਜਿੰਨੇ ਵੀ ਅੱਖਰ ਨੇ, ਅਗਰ ਅਸੀਂ ਉਹਨਾਂ ਅੱਖਰਾਂ ਅਤੇ ਲਗਾਵਾਂ ਉਹਨਾਂ ਨੂੰ ਅਗਰ ਮਿਲ ਕੇ ਲਿਖੀਏ ਤਾਂ ਉਹ ਸਾਡੀ ਗੁਰਮੁਖੀ ਲਿਪੀ ਬਣ ਜਾਂਦੀ ਹੈ। ਠੀਕ ਹੈ ਜੀ। ਸੋ ਅਗਰ ਉਹਨਾਂ ਨੂੰ ਅਸੀਂ ਤਰਤੀਬਵਾਰ ਲਿਖੀਏ, ਮਤਲਬ ਊੜਾ, ਐੜਾ, ਈੜੀ ਇਹਨੂੰ ਲੈ ਕੇ ੜਾੜੇ ਤੱਕ ਲਿਖੀਏ, ਤਾਂ ਉਹ ਸਾਡੇ ਕੋਲ ਗੁਰਮੁਖੀ ਵਰਣਮਾਲਾ ਬਣ ਜਾਂਦੀ, ਜਿਹਨੂੰ ਅਸੀਂ ਪੈਂਤੀ ਜਾਂ ਪੈਂਤੀ ਅੱਖਰੀ ਵੀ ਕਹਿੰਦੇ ਹਾਂ। ਠੀਕ ਹੈ ਜੀ। ਪੈਂਤੀ ਅੱਖਰੀ ਦੇ ਵਿੱਚ ਸਾਡੇ ਕੋਲ ਊੜੇ ਤੋਂ ੜਾੜੇ ਤੱਕ ਜਿਹੜੇ ਅੱਖਰ ਆਉਂਦੇ ਨੇ ਉਹਨਾਂ ਨੂੰ ਕੰਸੀਡਰ ਕੀਤਾ ਜਾਂਦਾ। ਲੇਕਿਨ ਇਹਦੇ ਨਾਲ ਨਾਲ ਸਾਡੇ ਕੋਲ ਕੁਛ ਅਰਬੀ ਅਤੇ ਫਾਰਸੀ ਦੇ ਸ਼ਬਦ ਵੀ ਆਉਂਦੇ ਆ। ਲੇਕਿਨ ਇਹ ਜਿਹੜੇ ਪੰਜ ਅੱਖਰ ਆ, ਸੱਸੇ ਪੈਰ ਬਿੰਦੀ ਛਾ ਬੋਲੇ, ਖੱਖੇ ਪੈਰ ਬਿੰਦੀ ਖਾ ਬੋਲੇ, ਇਹ ਸੱਸਾ, ਖੱਖਾ, ਗੱਗਾ, ਜੱਜਾ ਅਤੇ ਫੱਫਾ, ਇਹਨਾਂ ਦੇ ਪੈਰ ਦੇ ਵਿੱਚ ਜਦੋਂ ਬਿੰਦੀ ਪਾ ਦਿੱਤੀ ਜਾਂਦੀ ਹੈ ਤਾਂ ਉਹ ਅਰਬੀ ਅਤੇ ਫਾਰਸੀ ਦੇ ਸ਼ਬਦ ਬਣ ਜਾਂਦੇ, ਜਿਨ੍ਹਾਂ ਨੂੰ ਥੋੜ੍ਹਾ ਜ਼ੋਰ ਦੇ ਕੇ ਬੋਲਿਆ ਜਾਂਦਾ। ਠੀਕ ਹੈ ਜੀ। ਇਹਦੇ ਨਾਲ ਦੀ ਨਾਲ ਇੱਕ ਲੱਲਾ ਵਰਡ ਜਿਹੜਾ ਹੈ, ਸ਼ ਉਹਦੇ ਅੱਖਰ ਦੇ ਵੀ ਪੈਰਾਂ ਦੇ ਵਿੱਚ ਅਗਰ ਬਿੰਦੀ ਪਾ ਦਿੱਤੀ ਜਾਵੇ ਤਾਂ ਉਹ ਲ ਬਣ ਜਾਂਦਾ। ਠੀਕ ਹੈ ਜੀ। ਇਸ ਤਰ੍ਹਾਂ ਸਾਡੇ ਕੋਲ ਟੋਟਲ ਕਿੰਨੇ ਅੱਖਰ ਹੋ ਜਾਂਦੇ ਨੇ? ਇਕਤਾਲੀ ਅੱਖਰ ਹੋ ਜਾਂਦੇ ਨੇ। ਹੁਣ ਜੇਕਰ ਅਸੀਂ ਲਿਪੀ ਦੇ ਵਿੱਚ ਵਿਅੰਜਨ ਧੁਨੀਆਂ ਦੀ ਗੱਲ ਕਰੀਏ ਤਾਂ ਸਾਡੇ ਕੋਲ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਅਠੱਤੀ ਅੱਖਰ ਹੁੰਦੇ ਆ, ਜਿਨ੍ਹਾਂ ਦੇ ਵਿੱਚੋਂ ਸਾਤੋਂ ਸਵਰ ਅੱਖਰ ਤਿੰਨ ਨੇ। ਕਿਹੜੇ ਨੇ? ਊੜਾ, ਐੜਾ ਅਤੇ ਈੜੀ। ਅਤੇ ਅਗਰ ਅਸੀਂ ਉਹਨਾਂ ਦੀ ਗੱਲ ਕਰੀਏ ਕਿ ਸਵਰ ਧੁਨੀਆਂ ਕਿੰਨੀਆਂ ਨੇ, ਤਾਂ ਉਹ ਸਾਡੇ ਕੋਲ ਦਸ ਨੇ, ਜੋ ਕਿ ਅਸੀਂ ਪਹਿਲੇ ਹੀ ਲੈਕਚਰ ਦੇ ਵਿੱਚ ਸਟੱਡੀ ਕਰ ਚੁੱਕੇ ਹਾਂ। ਔਰ ਸਵਰ ਵਾਹਕ ਅੱਖਰ ਸਾਡੇ ਤਿੰਨ ਹੀ ਹੁੰਦੇ ਨੇ, ਊੜਾ, ਐੜਾ ਅਤੇ ਈੜੀ। I hope ਕਿ ਤੁਹਾਨੂੰ ਇਹ ਚੀਜ਼ ਸਮਝ ਲੱਗ ਗਈ ਹੋਏਗੀ। ਇਹਦੇ ਵਿੱਚੋਂ ਮੇਨ ਜਿਹੜੀ ਚੀਜ਼ ਹੈ ਉਹ ਤੁਹਾਡੇ ਤੋਂ ਇਹੀ ਆਏਗਾ ਕਿ ਪੰਜਾਬੀ ਦੀ ਲਿਪੀ ਕਿਹੜੀ ਹੈ, ਠੀਕ ਹੈ ਜੀ। ਪੈਂਤੀ ਅੱਖਰੀ ਦੇ ਵਿੱਚ ਕਿਹੜੇ ਅੱਖਰ ਆਉਂਦੇ ਨੇ, ਅਰਬੀ ਅਤੇ ਫਾਰਸੀ ਦੇ ਸ਼ਬਦ ਕਿਹੜੇ ਕਿਹੜੇ ਨੇ, ਠੀਕ ਹੈ ਜੀ। ਨੈਕਸਟ ਅੱਖਰ, ਨੈਕਸਟ ਗੱਲ ਕਰਦੇ ਹਾਂ ਅੱਖਰ ਤੇ ਲਗਾਅ। ਦੇਖੋ, ਲਗਾਵਾਂ ਕੀ ਹੁੰਦੀਆਂ? ਜਿਹੜੇ ਅੱਖਰ ਹੁੰਦੇ ਨੇ, ਉਹਨਾਂ ਦੇ ਨਾਲ ਕੁਛ ਇੱਕ ਮਾਤਰਾਵਾਂ ਨੂੰ ਯੂਜ਼ ਕੀਤਾ ਜਾਂਦਾ, ਠੀਕ ਹੈ ਜੀ। ਮਤਲਬ ਜਿਹੜੇ ਸਾਡੇ ਸ਼ਬਦ ਬਣਦੇ ਆ, ਉਹਦੇ ਵਿੱਚ ਗੁਰਮੁਖੀ ਅੱਖਰਾਂ ਦੇ ਨਾਲ ਕੁਛ ਲਗਾਵਾਂ ਲੱਗਦੀਆਂ, ਮਤਲਬ ਇਹ ਜਿਹੜੀਆਂ ਇਹ ਸਵਰ ਧੁਨੀਆਂ ਨੂੰ ਸੰਬੋਧਿਤ ਕਰਦੀਆਂ ਨੇ, ਠੀਕ ਹੈ ਜੀ। ਸੋ ਇਹਦੇ ਵਿੱਚ ਬਹੁਤ ਸਾਰੀਆਂ ਲਗਾਵਾਂ ਹੁੰਦੀਆਂ, ਲੇਕਿਨ ਉਹਦੇ ਲਈ ਆਪਾਂ ਇੱਕ ਵਨ ਬਾਏ ਵਨ ਇਹਨਾਂ ਨੂੰ ਸਟੱਡੀ ਕਰਾਂਗੇ। ਸਭ ਤੋਂ ਪਹਿਲਾਂ ਆ ਗਿਆ ਮੁਕਤਾ। ਮੁਕਤਾ ਜਿਹੜਾ ਹੈ, ਉਹ ਸਾਡੇ ਕੋਲ ਸਵਰ ਧੁਨੀ ਹੁੰਦੀ ਹੈ ਜਿਹਦਾ ਕੋਈ ਵੀ ਚਿੰਨ੍ਹ ਨਹੀਂ ਹੈ। ਮਤਲਬ ਇਹ ਕਿਤੇ ਕਿਸੇ ਵੀ ਤਰ੍ਹਾਂ ਦੇ ਕੰਨਾ, ਟਿੱਪੀ, ਸਿਹਾਰੀ, ਬਿਹਾਰੀ ਦੀ ਤਰ੍ਹਾਂ ਨਹੀਂ ਲੱਗਦਾ। ਇਹਦੇ ਵਿੱਚ ਸਿਰਫ ਸਾਡੇ ਕੋਲ ਸਿੰਪਲ ਇਹਨੂੰ ਅ ਦੀ ਆਵਾਜ਼ ਨਾਲ ਬੋਲਿਆ ਜਾਂਦਾ। ਇਹ ਇਹ ਅੱਖਰ ਨੂੰ ਕੋਈ ਲਗਾਅ ਨਹੀਂ ਲੱਗਦੀ ਹੈਗੀ ਮੁਕਤੇ ਦੇ ਵਿੱਚ, ਜਿੱਦਾਂ ਘਰ, ਪੜ੍ਹ, ਸਰ ਜਾਂ ਕਰ, ਠੀਕ ਹੈ ਜੀ। ਨੈਕਸਟ ਆਉਂਦਾ ਕੰਨਾ। ਕੰਨਾ ਜਿਹੜਾ ਹੈ, ਇਹ ਆ ਦੀ ਆਵਾਜ਼ ਦਿੰਦਾ। ਆ ਮਤਲਬ ਕਿ ਕ ਕਿਸੇ ਵੀ ਅੱਖਰ ਤੋਂ ਪਿੱਛੇ ਇੱਕ ਕੰਨਾ ਲੱਗਦਾ। ਜਿਹੜਾ ਕੰਨਾ ਹੁੰਦਾ, ਉਹ ਹਮੇਸ਼ਾ ਹੀ ਅੱਖਰ ਤੋਂ ਅੱਧੀ ਅੱਧੀ ਲੈਂਥ ਦਾ ਲੱਗਦਾ ਹੈ ਜੀ, ਠੀਕ ਹੈ ਜੀ। ਜਿੱਦਾਂ ਕਾਰ, ਹਾਰ ਜਾਂ ਭਰਾ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਊੜਾ ਅਤੇ ਈੜੀ ਦੇ ਨਾਲ ਨਹੀਂ ਯੂਜ਼ ਹੁੰਦਾ। ਨੈਕਸਟ ਆ ਜਾਂਦੀ ਸਾਡੇ ਤੋਂ ਸਿਹਾਰੀ। ਸਿਹਾਰੀ ਜਿਹੜੀ ਉਹ ਸਾਡੇ ਤੋਂ ਈ, ਜਿਹੜੇ ਸਾਡੇ ਤੋਂ ਛੋਟੀ ਈ ਜਿਹਨੂੰ ਆਪਾਂ ਬੋਲ ਦਿੰਦੇ ਹਾਂ, ਉਹਦੀ ਆਵਾਜ਼ ਦਿੰਦੀ ਹੈ। ਇਹ ਲਘੂ ਸਵਰ ਆ ਔਰ ਇਹ ਅੱਖਰ ਤੋਂ ਪਹਿਲਾਂ ਲੱਗਦੀ ਹੈ, ਜਿੱਦਾਂ ਲਿਖ, ਮਿਰਚ, ਜਿੱਤ। ਔਰ ਇਹ ਊੜੇ ਅਤੇ ਐੜੇ ਦੇ ਨਾਲ ਕਦੇ ਵੀ ਨਹੀਂ ਲਗਾਈ ਜਾਂਦੀ। ਔਰ ਜਿਹੜੇ ਸਾਡੇ ਹੁੰਦੀ ਜਿਹੜੀ ਪੰਜਾਬੀ ਹੈ, ਉਹਦੇ ਜਿਹੜੇ ਐਂਡ ਵਾਲੇ ਅੱਖਰ ਹੁੰਦੇ ਨੇ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਉਹਨਾਂ ਦੇ ਨਾਲ ਸਿਹਾਰੀ ਬਹੁਤ ਹੀ ਰੇਅਰ ਆਉਂਦੀ ਹੈ, ਬਹੁਤ ਹੀ ਘੱਟ ਵਰਤੋਂ ਕੀਤੀ ਜਾਂਦੀ ਹੈ ਇਹਦੀ। ਨੈਕਸਟ ਹੈ ਬਿਹਾਰੀ। ਬਿਹਾਰੀ ਦੇ ਵਿੱਚ ਈ ਦੀ ਆਵਾਜ਼ ਆਉਂਦੀ ਹੈ, ਮਤਲਬ ਦੀਰਘ, ਥੋੜ੍ਹੀ ਲੰਬੇ ਵਾਲੀ ਧੁਨੀ ਹੋਏਗੀ ਔਰ ਇਹ ਅੱਖਰ ਤੋਂ ਬਾਅਦ ਲੱਗਦੀ ਹੈ, ਜਿੱਦਾਂ ਸੀਤਲ, ਸਰਦੀ, ਖੀਰ। ਔਰ ਇਹ ਊੜੇ ਅਤੇ ਐੜੇ ਦੇ ਨਾਲ ਯੂਜ਼ ਨਹੀਂ ਕੀਤੀ ਜਾਂਦੀ। ਨੈਕਸਟ ਆ ਜਾਂਦਾ ਔਂਕੜ। ਔਂਕੜ ਜਿਹੜਾ ਉਹ ਛੋਟੇ ਊ ਦੀ ਆਵਾਜ਼ ਹੈ, ਊ, ਠੀਕ ਹੈ ਜੀ। ਲਘੂ ਸਵਰ ਧੁਨੀ ਹੈ, ਹਮੇਸ਼ਾ ਅੱਖਰ ਦੇ ਹੇਠਾਂ ਲੱਗਦਾ ਹੈ, ਜਿੱਦਾਂ ਜੁੜ, ਟੁੱਟ, ਚੁਸਤ। ਔਰ ਇਹ ਐੜੇ ਔਰ ਈੜੀ ਦੇ ਨਾਲ ਬਿਲਕੁਲ ਵੀ ਯੂਜ਼ ਨਹੀਂ ਹੁੰਦਾ। ਔਰ ਜਿਹੜੇ ਐਂਡ ਵਾਲੇ ਅਕਸ਼ਰ ਨੇ, ਅੰਤਲੇ ਅੱਖਰ ਨੇ, ਉਹਨਾਂ ਦੇ ਨਾਲ ਇਹਦੀ ਵਰਤੋਂ ਬਿਲਕੁਲ ਵੀ ਨਹੀਂ ਹੁੰਦੀ ਹੈ, ਠੀਕ ਹੈ ਜੀ। ਔਂਕੜ ਤੋਂ ਅੱਗੇ ਆਉਂਦਾ ਸਾਡੇ ਤੋਂ ਦੁਲੈਂਕੜ। ਉਹਦੇ ਵਿੱਚ ਸਭ ਤੋਂ ਦੀਰਘ ਸਵਰ ਧੁਨੀ ਆ ਜਾਂਦੀ ਊ ਦੀ, ਠੀਕ ਹੈ ਜੀ। ਇਹ ਵੀ ਅੱਖਰ ਦੇ ਹੇਠਾਂ ਹੀ ਲੱਗਦਾ, ਜਿੱਦਾਂ ਖੂਨ, ਪੂਜਾ, ਸੂਰਜ, ਸਕੂਲ। ਮਤਲਬ ਕਿ ਸਾਡੇ ਕੋਲ ਜਿਹੜੀ ਊ ਆ, ਉਹਦੀ ਦੀਰਘ ਧੁਨੀ ਆਏਗੀ, ਥੋੜ੍ਹੀ ਲੰਬੀ ਧੁਨੀ ਆਏਗੀ ਔਰ ਇਹ ਐੜੇ ਔਰ ਈੜੀ ਦੇ ਨਾਲ ਇਹਦਾ ਯੂਜ਼ ਨਹੀਂ ਕੀਤਾ ਜਾਂਦਾ, ਠੀਕ ਹੈ ਜੀ। ਨੈਕਸਟ ਹੈ ਸਾਡੇ ਕੋਲ ਲਾਂ।
ਜਿਹੜੀ ਲਾਂ ਹੈ, ਉਹਦੇ ਵਿੱਚ ਛੋਟੀ ਇਹਦੀ ਮਤਲਬ ਆਵਾਜ਼ ਆਉਂਦੀ ਹੈ ਏ। ਇਹਨੂੰ ਦੀਰਘ ਸਵਰ ਧੁਨੀ ਹੈ ਔਰ ਇਹ ਅੱਖਰ ਦੇ ਉੱਤੇ ਲੱਗਦੀ ਹੈ, ਜਿੱਦਾਂ ਚੇਤ, ਤੇਲ, ਕੇਸ। ਜੇਕਰ ਅਸੀਂ ਗੱਲ ਕਰੀਏ ਤਾਂ ਊੜੇ ਔਰ ਐੜੇ ਦੇ ਨਾਲ ਯੂਜ਼ ਨਹੀਂ ਕੀਤੀ ਜਾਂਦੀ। ਨੈਕਸਟ ਆਉਂਦੀ ਦਲਾਵਾਂ। ਦਲਾਵਾਂ ਜਿਹੜੀਆਂ ਹੁੰਦੀਆਂ, ਉਹ ਐ ਦੀ ਆਵਾਜ਼ ਦਿੰਦੀਆਂ। ਐ ਦੀ ਆਵਾਜ਼ ਮਤਲਬ ਥੋੜ੍ਹੀ ਲੰਬੀ ਵਾਲੀ ਏ ਦੀ ਧੁਨੀ ਐ, ਠੀਕ ਹੈ ਜੀ। ਅੱਖਰ ਦੇ ਉੱਤੇ ਲੱਗੇਗੀ, ਜਿਵੇਂ ਸੈਨਤ, ਫੈਸ਼ਨ, ਫੈਲਣਾ, ਸੈਰ, ਠੀਕ ਹੈ ਜੀ। ਊੜੇ ਔਰ ਈੜੀ ਦੇ ਨਾਲ ਇਹਦਾ ਕਿਸੇ ਵੀ ਤਰ੍ਹਾਂ ਦਾ ਯੂਜ਼ ਨਹੀਂ ਕੀਤਾ ਜਾਂਦਾ। ਨੈਕਸਟ ਹੈ ਹੋੜਾ। ਹੋੜਾ ਜਿਹੜਾ ਉਹ ਓ ਦੀ ਆਵਾਜ਼ ਦਿੰਦਾ, ਓ। ਦੀਰਘ ਸਵਰ ਧੁਨੀ ਹੈ, ਅੱਖਰ ਦੇ ਉੱਤੇ ਲੱਗੇਗਾ। ਜੇਕਰ ਇਹਦੀ ਆਪਾਂ ਐਗਜ਼ਾਮਪਲ ਲਈਏ ਤਾਂ ਇਹਦਾ ਮੋਰ, ਕਟੋਰਾ, ਪਟੋਲਾ, ਠੀਕ ਹੈ ਜੀ। ਅਤੇ ਊੜੇ ਦੇ ਨਾਲ ਲੱਗਣ 'ਤੇ ਜਿਹੜਾ ਊੜਾ ਹੈ, ਉਹਦਾ ਜਿਹੜਾ ਮੂੰਹ ਹੈ, ਉਹਨੂੰ ਓਪਨ ਕਰ ਦਿੱਤਾ ਜਾਂਦਾ। ਵੈਸੇ ਤਾਂ ਊੜਾ ਉੱਪਰੋਂ ਬੰਦ ਹੁੰਦਾ, ਲੇਕਿਨ ਜੇਕਰ ਉਹਨਾਂ ਹੋੜਾ ਲੱਗ ਜਾਵੇ ਤਾਂ ਉਹ ਸਾਡੇ ਕੋਲ ਉਹਦਾ ਮੂੰਹ ਓਪਨ ਕਰ ਦਿੱਤਾ ਜਾਂਦਾ, ਜਿਵੇਂ ਇੱਕ ਓਂਕਾਰ ਦੇ ਵਿੱਚ ਊੜੇ ਦਾ ਜਿਹੜਾ ਮੂੰਹ ਹੈ ਓਪਨ ਕੀਤਾ ਜਾਂਦਾ। ਈੜੀ ਔਰ ਐੜੇ ਦੇ ਨਾਲ ਇਹਦਾ ਕਿਸੇ ਵੀ ਤਰ੍ਹਾਂ ਦਾ ਯੂਜ਼ ਨਹੀਂ ਹੁੰਦਾ। ਨੈਕਸਟ ਹੈ ਕਨੌੜਾ। ਕਨੌੜਾ ਜਿਹੜਾ ਉਹ ਹੈ ਔ, ਅੱਖਰ ਦੇ ਉੱਤੇ ਲੱਗਦਾ, ਜਿੱਦਾਂ ਔ ਦੀ ਆਵਾਜ਼ ਦੇਵੇਗਾ, ਔਕੜ, ਸੌਣ, ਦੌੜ। ਊੜੇ ਔਰ ਐੜੇ, ਊੜੇ ਔਰ ਈੜੀ ਦੇ ਨਾਲ ਇਹਦਾ ਕਿਸੇ ਵੀ ਤਰ੍ਹਾਂ ਦਾ ਯੂਜ਼ ਨਹੀਂ ਕੀਤਾ ਜਾਂਦਾ। ਇਹ ਹੈ ਸਾਡੀਆਂ ਲਗਾਵਾਂ, ਠੀਕ ਹੈ ਜੀ, ਜਿਨ੍ਹਾਂ ਦਾ ਗੁਰਮੁਖੀ ਦੇ ਵਿੱਚ ਯੂਜ਼ ਕੀਤਾ ਜਾਂਦਾ। ਉਸ ਤੋਂ ਬਾਅਦ ਆਉਂਦੇ ਨੇ ਲਗਾ ਅੱਖਰ। ਜਿਹੜੇ ਲਗਾ ਅੱਖਰ ਹੁੰਦੇ ਆ, ਇਹ ਲਿਪੀ ਚਿੰਨ੍ਹ ਹੁੰਦੇ ਆ, ਮਤਲਬ ਕਿਸੇ ਵੀ ਲਿਪੀ ਦੇ ਕੁਛ ਇੱਕ ਚਿੰਨ੍ਹ ਹੈ ਜਿਹੜੇ ਕਿ ਜਿਨ੍ਹਾਂ ਅੱਖਰਾਂ ਦੇ ਨਾਲ ਲਗਾਵਾਂ ਲੱਗੀਆਂ ਹੋਈਆਂ ਹੁੰਦੀਆਂ, ਉਹਨਾਂ ਦੇ ਨਾਲ ਵਰਤੇ ਜਾਂਦੇ ਆ। ਜਿੱਦਾਂ ਬਿੰਦੀ ਹੋ ਗਈ, ਟਿੱਪੀ ਅਤੇ ਅੱਧਕ, ਹੈ ਨਾ ਜੀ। ਬਿੰਦੀ ਅਤੇ ਟਿੱਪੀ। ਬਿੰਦੀ ਕੀ ਹੁੰਦੀ? ਸਿੰਪਲ ਇੱਕ ਇੱਕ ਗੋਲ ਉਹਨੂੰ ਬਿੰਦੂ ਦੀ ਤਰ੍ਹਾਂ ਦਰਸਾਇਆ ਜਾਂਦਾ, ਜਦ ਕਿ ਟਿੱਪੀ ਦੇ ਵਿੱਚ ਉਹਨੂੰ ਕੰਪਲੀਟਲੀ ਇੱਕ ਜਿੱਦਾਂ ਹਾਫ ਮੂਨ ਹੁੰਦਾ, ਉਸ ਤਰ੍ਹਾਂ ਦਿਖਾਇਆ ਜਾਂਦਾ। ਦੋਨੋਂ ਹੀ ਜਿਹੜੀਆਂ ਨੇ ਉਹ ਸਾਡੇ ਨਾਸਿਕੀ ਸਵਰ ਧੁਨੀਆਂ, ਜਿਹੜੇ ਨੱਕ 'ਚੋਂ ਬੋਲਣ ਵਾਲੇ ਸਵਰ ਧੁਨੀਆਂ ਹੁੰਦੀਆਂ, ਉਹਨਾਂ ਨੂੰ ਹੀ ਅੰਕਿਤ ਕਰਦੇ ਆ। ਇਹਨਾਂ ਦੋਨਾਂ ਦੀ ਆਵਾਜ਼ ਦੇ ਵਿੱਚ ਕੁਛ ਅੰਤਰ ਨਹੀਂ ਹੁੰਦਾ, ਬਸ ਇਹਨਾਂ ਦਾ ਜਿਹੜਾ ਯੂਜ਼ ਆ, ਬਿੰਦੀ ਦਾ ਕੁਛ ਇੱਕ ਲਗਾਵਾਂ ਨਾਲ ਹੁੰਦਾ ਅਤੇ ਟਿੱਪੀ ਦਾ ਕੁਛ ਇੱਕ ਲਗਾਵਾਂ ਨਾਲ ਹੁੰਦਾ, ਔਰ ਕਦੇ ਵੀ ਇਹ ਕਿਸੇ ਵੀ ਅੱਖਰ ਨਾਲ ਇੱਕੋ ਵਾਰ ਦੇ ਵਿੱਚ ਇਕੱਠੀਆਂ ਨਹੀਂ ਲੱਗਦੀਆਂ। ਜਿਵੇਂ ਟਿੱਪੀ ਹੈ, ਟਿੱਪੀ ਜਿਹੜੀ ਹੈ ਉਹ ਕਿੱਥੇ ਕਿੱਥੇ ਲੱਗੇਗੀ ਸਾਡੇ ਕੋਲ? ਮੁਕਤੇ ਦੇ ਨਾਲ, ਸਿਹਾਰੀ ਨਾਲ, ਔਂਕੜ ਨਾਲ, ਦੁਲੈਂਕੜ ਨਾਲ। ਜਿੱਦਾਂ ਅਗਰ ਅਸੀਂ ਗੱਲ ਕਰੀਏ ਮੁਕਤੇ ਦੀ ਤਾਂ ਇੱਥੇ ਕੀ ਆਏਗਾ? ਭੰਨ, ਹੈ ਨਾ ਜੀ। ਸਿਹਾਰੀ ਦੀ ਗੱਲ ਕਰੀਏ ਤਾਂ ਸਿੰਘ, ਔਂਕੜ ਦੀ ਗੱਲ ਕਰੀਏ ਤਾਂ ਝੁੰਡ, ਦਲੈਂਕੜ ਦੀ ਗੱਲ ਕਰੀਏ ਤਾਂ ਮੂੰਹ, ਠੀਕ ਹੈ ਜੀ। ਇੱਦਾਂ ਹੀ ਜੇਕਰ ਅਸੀਂ ਬਿੰਦੀ ਦੀ ਗੱਲ ਕਰੀਏ ਤਾਂ ਬਿੰਦੀ ਜਿਹੜੀ ਹੈ ਉਹ ਲੱਗਦੀ ਹੈ ਕੰਨੇ ਦੇ ਨਾਲ, ਬਿਹਾਰੀ ਨਾਲ, ਲਾਂ ਨਾਲ, ਦਲਾਵਾਂ ਨਾਲ, ਹੋੜਾ ਅਤੇ ਕਨੌੜਾ। ਜੇਕਰ ਅਸੀਂ ਕੰਨੇ ਦੀ ਗੱਲ ਕਰੀਏ ਤਾਂ ਕੰਨੇ ਦੇ ਵਿੱਚ ਜਿਵੇਂ ਬਾਂਦਰ ਜਾਂ ਆਂਡਾ ਹੋ ਗਿਆ, ਹੈ ਨਾ। ਬਿਹਾਰੀ ਦੀ ਗੱਲ ਕਰੀਏ ਤਾਂ ਨੀਂਦ, ਪੀਂਘ, ਲਾਮ ਦੀ ਗੱਲ ਕਰੀਏ ਤਾਂ ਗੇਂਦਾ, ਹੈ ਨਾ ਜੀ। ਦਲਾਵਾਂ ਦੀ ਗੱਲ ਕਰੀਏ ਤਾਂ ਬੈਂਗਣ ਜਾਂ ਸੈਂਕੜਾ, ਹੋੜੇ ਦੀ ਗੱਲ ਕਰੀਏ ਤਾਂ ਗੋਂਦ ਜਾਂ ਕਦੋਂ, ਅਤੇ ਕਨੌੜੇ ਦੀ ਗੱਲ ਕਰੀਏ ਤਾਂ ਜੌਂ, ਠੀਕ ਹੈ ਜੀ। ਇਹ ਇਹਦੀਆਂ ਕੁਛ ਇੱਕ ਐਗਜ਼ਾਮਪਲਸ ਨੇ। ਸੋ ਇਹਦੇ ਵਿੱਚ ਜਿਹੜਾ ਮੇਨ ਕੁਐਸਚਨ ਹੈ ਉਹ ਇਹਦੇ ਵਿੱਚ ਹੀ ਆਏਗਾ ਕਿ ਬਿੰਦੀ ਔਰ ਟਿੱਪੀ ਦਾ ਕਿਹੜੀ ਮਾਤਰਾ ਦੇ ਨਾਲ ਜਾਂ ਕਿਹੜੇ ਲਗਾ ਦੇ ਨਾਲ ਇਹਦਾ ਯੂਜ਼ ਕੀਤਾ ਜਾਂਦਾ। ਨੈਕਸਟ ਹੈ ਅੱਧਕ। ਜਿਹੜੀ ਜਿਹੜਾ ਅੱਧਕ ਲਗਾ ਅੱਖਰ ਹੈ ਉਹ ਜਿਹੜਾ ਉਹ ਬਲ ਦਾ ਪ੍ਰਤੀਕ ਹੁੰਦਾ। ਜਦੋਂ ਅਸੀਂ ਕਿਸੇ ਸ਼ਬਦ ਨੂੰ ਬਹੁਤ ਹੀ ਜ਼ੋਰ ਦੇ ਨਾਲ ਬੋਲਣਾ ਹੋਵੇ ਜਾਂ ਦਬਾਅ ਦੇ ਕੇ ਬੋਲਣਾ ਹੋਵੇ ਤਾਂ ਉਸ ਵੇਲੇ ਅਸੀਂ ਅੱਧਕ ਦਾ ਯੂਜ਼ ਕਰਦੇ ਹਾਂ ਔਰ ਇਹਨੂੰ ਅੱਖਰ ਦੇ ਉੱਤੇ ਲਗਾਇਆ ਜਾਂਦਾ, ਹਮੇਸ਼ਾ ਹੀ ਅੱਖਰ ਦੇ ਉੱਤੇ ਲੱਗੇਗਾ। ਇਹਦਾ ਜਿਹੜਾ ਯੂਜ਼ ਹੈ ਉਹ ਮੁਕਤਾ, ਸਿਹਾਰੀ ਜਾਂ ਔਂਕੜ ਦੇ ਨਾਲ ਲੱਗਦਾ, ਜਿੱਦਾਂ ਵੱਟ, ਸਿਹਾਰੀ ਦੇ ਲਈ ਪਿੱਤ, ਔਂਕੜ ਦੇ ਦੀ ਜੇਕਰ ਐਗਜ਼ਾਮਪਲ ਲਈਏ ਤਾਂ ਕੁੱਤਾ, ਠੀਕ ਹੈ ਜੀ। ਇਸ ਤੋਂ ਇਲਾਵਾ ਆਉਂਦੇ ਨੇ ਦੁੱਤ ਅੱਖਰ। ਦੁੱਤ ਅੱਖਰ ਉਹ ਹੁੰਦੇ ਨੇ, ਇਹ ਮੂਲ ਰੂਪ ਦੇ ਵਿੱਚ ਆਮ ਚਿੰਨ੍ਹਾਂ ਵਾਂਗ ਹੀ ਇਹਨਾਂ ਨੂੰ ਯੂਜ਼ ਕੀਤਾ ਜਾਂਦਾ, ਲੇਕਿਨ ਇਹਨਾਂ ਦਾ ਜਿਹੜਾ ਯੂਜ਼ ਹੈ ਉਹ ਕਿਸੇ ਮੇਨ ਅੱਖਰ ਦੇ ਪੈਰਾਂ ਦੇ ਵਿੱਚ ਕੀਤਾ ਜਾਂਦਾ। ਇਹਦੇ ਵਿੱਚ ਮੇਨ ਤਿੰਨ ਜਿਹੜੇ ਦੁੱਤ ਅੱਖਰ ਨੇ ਸਾਡੀ ਗੁਰਮੁਖੀ ਲਿਪੀ ਦੇ ਵਿੱਚ, ਹਾਹਾ, ਰਾਰਾ ਅਤੇ ਵਾਵਾ। ਦੇਖੋ ਹਾਹਾ ਜਿਹੜਾ ਜਿੱਦਾਂ ਪੜ੍ਹ, ਪੜ੍ਹ ਦੇ ਵਿੱਚ ਰਾੜੇ ਦੇ ਪੈਰ ਦੇ ਵਿੱਚ ਹਾਹਾ ਆ ਜਾਂਦਾ, ਪ੍ਰੇਮ, ਪ੍ਰੇਮ ਦੇ ਪੱਪੇ ਦੇ ਪੈਰ ਦੇ ਵਿੱਚ ਰਾਰਾ ਆ ਜਾਂਦਾ, ਸਵਰ, ਸਵਰ ਦੇ ਪੈਰ ਦੇ ਵਿੱਚ ਸੱਸੇ ਦੇ ਪੈਰ ਦੇ ਵਿੱਚ ਵਾਵਾ ਆ ਜਾਂਦਾ। ਇਹਨਾਂ ਨੂੰ ਅਸੀਂ ਜੁੜਵੇਂ ਜਾਂ ਸੰਯੁਕਤ ਅੱਖਰ ਵੀ ਕਹਿੰਦੇ ਹਾਂ। ਇਹਨਾਂ ਦੇ ਜਿਹੜੇ ਪ੍ਰੀਵੀਅਸ ਈਅਰ ਕੁਐਸਚਨਸ ਆ ਉਹ ਮੈਂ ਗਰੁੱਪ ਦੇ ਵਿੱਚ ਪੋਸਟ ਕਰ ਦਾਂਗੀ। I hope ਕਿ ਤੁਹਾਨੂੰ ਇਹ ਵਾਲਾ ਲੈਕਚਰ ਜਿਹੜਾ ਹੈ ਉਹ ਸਮਝ ਆ ਗਿਆ ਹੋਵੇਗਾ। ਇਹਦੇ ਵਿੱਚੋਂ ਜਿਹੜਾ ਤੁਹਾਨੂੰ ਕੁਐਸਚਨ ਹੈ ਉਹ ਇਹੀ ਆਏਗਾ ਕਿ ਸਾਡੀ ਜਿਹੜੀ ਲਿਪੀ ਕੀ ਹੈ, ਲਿ ਗੁਰਮੁਖੀ ਲਿਪੀ ਨੂੰ ਹੋਰ ਕਿਹੜੇ ਨਾਵਾਂ ਨਾਲ ਜਾਣਿਆ ਜਾਂਦਾ ਹੈ, ਸਾਡੀਆਂ ਵਿਅੰਜਨ ਧੁਨੀਆਂ ਕਿੰਨੀਆਂ ਨੇ, ਸਾਡੇ ਕੋਲ ਅਰਬੀ ਅਤੇ ਫਾਰਸੀ ਦੇ ਸ਼ਬਦ ਕਿਹੜੇ ਨੇ, ਔਰ ਸਾਡੇ ਕੋਲ ਲਗਾਵਾਂ ਕਿਹੜੀਆਂ ਕਿਹੜੀਆਂ ਨੇ, ਕਿਹੜੀਆਂ ਲਗਾਵਾਂ ਦਾ ਕਿਹੜੇ ਅੱਖਰਾਂ ਦੇ ਨਾਲ ਯੂਜ਼ ਨਹੀਂ ਹੁੰਦਾ, ਠੀਕ ਹੈ ਜੀ। ਬਿੰਦੀ ਔਰ ਟਿੱਪੀ ਦੀ ਜਿਹੜੇ ਯੂਜ਼ ਆ ਉਹ ਕਿਹੜੇ ਕਿਹੜੇ ਅੱਖਰਾਂ ਦੇ ਨਾਲ ਕੀਤੇ ਜਾਂਦੇ ਨੇ, ਅੱਧਕ ਦਾ ਯੂਜ਼ ਕਿੱਥੇ ਕੀਤਾ ਜਾਂਦਾ ਅਤੇ ਦੁੱਤ ਅੱਖਰ ਕਿਹੜੇ ਹੁੰਦੇ ਨੇ। ਇਸ ਵਾਲੇ ਲੈਕਚਰ ਦੇ ਵਿੱਚ ਸਿਰਫ ਇਹੀ ਕੁਝ ਮੇਨ ਪੁਆਇੰਟਸ ਨੇ, ਇਹਨਾਂ ਨੂੰ ਤੁਸੀਂ ਅੱਛੀ ਤਰ੍ਹਾਂ ਕਰ ਲੈਣਾ। I hope ਕਿ ਤੁਹਾਨੂੰ ਇਹ ਵਾਲਾ ਲੈਕਚਰ ਅੱਛੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਪੜ੍ਹਦੇ ਰਹੋ, ਅੱਗੇ ਵਧਦੇ ਰਹੋ। Thank you so much. ਜੈ ਹਿੰਦ।